Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸਤਿਗੁਰੂ ਜੀ ਦੇ ਉਪਦੇਸ਼ ਨੂੰ ਸੁਣ ਕੇ ਸਤ ਬਚਨ ਕਰਕੇ ਮੰਨ ਲੈਣਾ ਤਾਂ ਹੀ ਮੰਨਣਾ ਪ੍ਰਵਾਨ ਹੈ। ਸੁਣ ਕੇ ਮੰਨਿਆ ਹੋਇਆ ਹੀ ਫਾਇਦਾ ਹੁੰਦਾ ਹੈ। ਜੇ ਸੁਣ ਕੇ ਮੰਨੇ ਨਾ ਤਾਂ ਨਾਮ ਦਾ ਸੁਣਨਾ ਵਿਅਰਥ ਹੀ ਜਾਂਦਾ ਹੈ, ਕਿਉਂਕਿ ਹਿਰਦਾ ਪ੍ਰਤੀਤ ਤੋਂ ਖਾਲੀ ਹੁੰਦਾ ਹੈ ਅਤੇ ਜਿਤਨਾ ਚਿਰ ਪ੍ਰਤੀਤ ਨਾ ਹੋਵੇ ਉਤਨਾ ਚਿਰ ਸੁਣਿਆ ਹੋਇਆ ਵੀ ਐਵੇਂ ਹੀ ਜਾਂਦਾ ਹੈ, ਕਿਉਂਕਿ ਹਿਰਦੇ ਵਿੱਚ ਚੂਕ ਹੈ। ਇਸੇ ਵਾਸਤੇ ਗੁਰੂ ਜੀ ਦਾ ਫਰਮਾਨ ਹੈ, ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ ਜਿਉ ਬਾਂਸ ਬਜਾਈਐ ਫੂਕ। ਸੋ ਜਿਹੜਾ ਸੁਣ ਕੇ ਮੰਨਦਾ ਨਹੀਂ ਉਹ ਪੁਰਸ਼ ਬਾਂਸ ਦੀ ਤਰ੍ਹਾਂ ਹੈ, ਕਿਉਂਕਿ ਬਾਂਸ ਪੋਲਾ, ਅਹੰਕਾਰੀ ਅਤੇ ਕੁਲਘਾਤੀ ਹੁੰਦਾ ਹੈ। ਪੋਲਾ ਹੋਣ ਕਰਕੇ ਉਸ ਦੇ ਵਿੱਚ ਕੁਝ ਠਹਿਰਦਾ ਨਹੀਂ ਅਤੇ ਅਹੰਕਾਰੀ ਹੋਣ ਕਰਕੇ ਚੰਦਨ ਦੀ ਬਾਸ਼ਨਾ ਨੂੰ ਵੀ ਗ੍ਰਹਿਣ ਨਹੀਂ ਕਰਦਾ ਅਤੇ ਬਾਂਸ ਇਕੱਠੇ ਹੋਣ ਕਰਕੇ ਆਪੇ ਵਿੱਚ ਹੀ ਖਹਿ ਖਹਿ ਕੇ ਅੱਗ ਪੈਦਾ ਕਰ ਲੈਂਦੇ ਹਨ ਅਤੇ ਸੜ ਜਾਂਦੇ ਹਨ। ਇਸ ਤਰ੍ਹਾਂ ਦੇ ਦੋਖ ਬਾਂਸ ਵਿੱਚ ਹਨ। ਸੋ ਜਿਹੜਾ ਗੁਰੂ ਉਪਦੇਸ਼ ਨੂੰ ਸੁਣ ਕੇ ਮੰਨਦਾ ਨਹੀਂ ਉਹ ਵੀ ਇਹੋ ਜਿਹਾ ਹੀ ਕੰਮ ਕਰਦਾ ਹੈ, ਭਾਵ ਆਪਣੇ ਆਪ ਦਾ ਨਾਸ਼ ਕਰ ਲੈਂਦਾ ਹੈ। ਸੋ ਸੁਣ ਕੇ ਮੰਨ ਲੈਣਾ ਹੀ ਠੀਕ ਹੈ। ਗੁਰੂ ਜੀ ਦਾ ਫਰਮਾਨ ਹੈ, ਨਾਨਕ ਜਿਨੀ ਸੁਣ ਕੇ ਮੰਨਿਆ ਹੋ ਤਿਨਾ ਵਿਟਹੁ ਕੁਰਬਾਨ। ਜਪਜੀ ਸਾਹਿਬ ਵਿੱਚ ਵੀ ਗੁਰੂ ਜੀ ਨੇ ਦੂਜਾ ਸਾਧਨ ਮੰਨਣ ਹੀ ਦੱਸਿਆ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਸੇ ਤਰ੍ਹਾਂ ਅਗਲੀਆਂ ਪੌੜੀਆਂ ਵਿੱਚ ਮੰਨਣ ਵਾਲਿਆਂ ਨੂੰ ਜੋ ਜੋ ਪਦਵੀਆਂ ਪ੍ਰਾਪਤ ਹੁੰਦੀਆਂ ਹਨ ਉਹਨਾਂ ਦਾ ਵਰਣਨ ਕੀਤਾ ਹੈ। ਬਲਕਿ ਨਾਮ ਦੇ ਮੰਨਣ ਵਾਲਾ ਧਰਮ ਦੀ ਪ੍ਰਾਪਤੀ ਕਰਕੇ ਮੁਕਤੀ ਪ੍ਰਾਪਤ ਕਰ ਲੈਂਦਾ ਹੈ। ਨਿਰਾ ਆਪ ਹੀ ਮੁਕਤੀ ਪ੍ਰਾਪਤ ਨਹੀਂ ਕਰਦਾ, ਬਲਕਿ ਆਪਣੇ ਪਰਿਵਾਰ ਨੂੰ ਵੀ ਤਾਰ ਲੈਂਦਾ ਹੈ। ਇਸ ਤਰ੍ਹਾਂ ਨਾਮ ਅਤੇ ਗੁਰੂ ਜੀ ਦੇ ਹੁਕਮ ਨੂੰ ਮੰਨਣ ਵਾਲਿਆਂ ਦੀਆਂ ਕਈ ਸਾਖੀਆਂ ਗ੍ਰੰਥਕਾਰਾਂ ਨੇ ਲਿਖੀਆਂ ਹਨ। ਸਾਡੀ ਅੱਜ ਦੀ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿ ਹੁਕਮ ਨਾ ਮੰਨਣ ਵਾਲਿਆਂ ਦਾ ਕੀ ਹਾਲ ਹੁੰਦਾ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿੱਖ ਗੁਰੂ ਅੰਗਦ ਦੇਵ ਜੀ ਦੇ ਪਾਸ ਖਡੂਰ ਸਾਹਿਬ ਵਿੱਚ ਰਹਿੰਦਾ ਸੀ ਅਤੇ ਸੇਵਾ ਬਿਲਕੁਲ ਨਹੀਂ ਸੀ ਕਰਦਾ। ਹੋਰਨਾਂ ਸਿੱਖਾਂ ਨੇ ਵੀ ਕਹਿਣਾ ਕਿ ਭਾਈ ਤੂੰ ਕਿਉਂ ਸੇਵਾ ਨਹੀਂ ਕਰਦਾ, ਤਾਂ ਇਸ ਵਿਅਕਤੀ ਨੇ ਕਹਿਣਾ ਕਿ ਤੁਹਾਡੇ ਆਖੇ ਮੈਂ ਕੁਝ ਨਹੀਂ ਕਰਨਾ, ਜੋ ਕੰਮ ਗੁਰੂ ਜੀ ਕਹਿਣਗੇ ਮੈਂ ਤਾਂ ਉਹੀ ਕਰਾਂਗਾ। ਕੁਝ ਚਿਰਾਂ ਪਿੱਛੋਂ ਗੁਰੂ ਜੀ, ਜੋ ਕਿ ਸਭ ਕੁਝ ਜਾਣਦੇ ਸਨ ਅਤੇ ਸਿੱਖ ਵੀ ਉਸ ਪ੍ਰੇਮੀ ਦਾ ਹਾਲ ਦੱਸਦੇ ਰਹਿੰਦੇ ਸਨ, ਗੁਰੂ ਜੀ ਨੇ ਉਸ ਨੂੰ ਸੱਦ ਕੇ ਹੁਕਮ ਦਿੱਤਾ ਕਿ ਜਾ ਤੂੰ ਚਿਖਾ ਬਣਾ ਕੇ ਉਸ ਵਿੱਚ ਸੜ ਮਰ। ਗੁਰੂ ਜੀ ਦਾ ਹੁਕਮ ਸੁਣ ਕੇ ਉਹ ਜੰਗਲ ਵਿੱਚ ਚਲਾ ਗਿਆ ਅਤੇ ਲੱਕੜੀਆਂ ਇਕੱਠੀਆਂ ਕਰਕੇ ਚਿਖਾ ਬਣਾ ਕੇ ਅੱਗ ਲਾ ਦਿੱਤੀ ਅਤੇ ਆਸ-ਪਾਸ ਫਿਰਨ ਲੱਗਾ। ਚਿਖਾ ਵਿੱਚ ਪੈ ਜਾਣ ਨੂੰ ਉਸਦਾ ਜੀ ਨਾ ਕਰੇ। ਇਤਨੇ ਚਿਰ ਨੂੰ ਇੱਕ ਚੋਰ ਆਇਆ ਅਤੇ ਇਸ ਨੂੰ ਚਿਖਾ ਦੇ ਦੁਆਲੇ ਫਿਰਦਾ ਵੇਖ ਕੇ ਪੁੱਛਣ ਲੱਗਾ, ਭਾਈ ਤੂੰ ਇਸ ਦੇ ਉਦਾਲੇ ਕਿਉਂ ਫਿਰਦਾ ਹੈ?
ਕਿ ਮੇਰੇ ਗੁਰੂ ਨੇ ਮੈਨੂੰ ਚਿਖਾ ਵਿੱਚ ਪੈ ਕੇ ਸੜਨ ਦਾ ਹੁਕਮ ਦਿੱਤਾ ਹੈ, ਪਰ ਮੈਂ ਹੁਣ ਡਰਦਾ ਹਾਂ, ਮੇਰਾ ਮਰਨ ਨੂੰ ਜੀ ਨਹੀਂ ਕਰਦਾ। ਚੋਰ ਨੇ ਕਿਹਾ, ਇਹ ਜਿਤਨਾ ਧਨ ਮੇਰੇ ਕੋਲ ਹੈ ਤੂੰ ਲੈ ਲੈ, ਗੁਰੂ ਦਾ ਬਚਨ ਭਾਵ ਹੁਕਮ ਮੈਨੂੰ ਦੇ ਦੇ। ਤਾਂ ਸਿੱਖ ਨੇ ਸੋਚਿਆ ਕਿ ਨਾਲੇ ਤਾਂ ਮੌਤ ਤੋਂ ਮੈਂ ਬਚ ਜਾਵਾਂਗਾ, ਨਾਲੇ ਇੰਨਾ ਧਨ ਮਿਲ ਜਾਵੇਗਾ। ਇਹ ਸੋਚ ਕੇ ਉਸਨੇ ਧਨ ਲੈ ਲਿਆ ਅਤੇ ਚੋਰ ਗੁਰੂ ਜੀ ਦੇ ਹੁਕਮ ਨੂੰ ਮੰਨਦਾ ਹੋਇਆ ਚਿਖਾ ਵਿੱਚ ਸੜ ਕੇ ਗੁਰਪੁਰ ਵਾਸੀ ਹੋ ਗਿਆ, ਕਿਉਂਕਿ ਗੁਰੂ ਜੀ ਦਾ ਹੁਕਮ ਸੁਣ ਕੇ ਉਸਨੇ ਮੰਨ ਲਿਆ। ਅਤੇ ਉਹ ਸਿੱਖ ਜਦ ਧਨ ਲੈ ਕੇ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਸਿਪਾਹੀਆਂ ਨੇ ਆਣ ਪਕੜਿਆ ਅਤੇ ਕਿਹਾ ਕਿ ਤੂੰ ਰਾਜੇ ਦਾ ਘਰ ਲੁੱਟ ਕੇ ਆਇਆ ਹੈ। ਬਥੇਰਾ ਮੁਕਰਿਆ, ਪਰ ਉਹ ਪਕੜ ਕੇ ਰਾਜੇ ਪਾਸ ਲੈ ਗਏ ਅਤੇ ਰਾਜੇ ਨੇ ਫਾਂਸੀ ਦਾ ਹੁਕਮ ਦੇ ਦਿੱਤਾ। ਚੋਰ ਤਾਂ ਹੁਕਮ ਮੰਨ ਕੇ ਤੁਰ ਗਿਆ ਅਤੇ ਉਹ ਸਿੱਖ ਜੋ ਬੇਮੁਖ ਹੋ ਗਿਆ ਸੀ, ਜਮਾਂ ਦੇ ਰਾਹੀਂ ਪੁੱਜ ਕੇ ਨਰਕਾਂ ਦਾ ਭਾਗੀ ਹੋਇਆ। ਇਸ ਵਾਸਤੇ ਸੁਣ ਕੇ ਨਾਮ ਮੰਨਣਾ ਸਭ ਤੋਂ ਜ਼ਰੂਰੀ ਹੈ। ਹਰ ਇੱਕ ਜੀਵ ਨੂੰ ਐਸਾ ਹੀ ਕਰਨਾ ਯੋਗ ਹੈ। ਅਤੇ ਗੁਰੂ ਜੀ ਵੀ ਫਰਮਾਨ ਕਰਦੇ ਹਨ, ਜਿਨੀ ਸੁਣ ਕੇ ਮੰਨਿਆ ਤਿਨ ਨਿਜ ਘਰ ਵਾਸ, ਅਤੇ ਗੁਰ ਰਸਨਾ ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ, ਜਿਨ ਸੁਣ ਸਿੱਖਾ ਗੁਰ ਮੰਨਿਆ ਤਿਨਾ ਭੁੱਖ ਸਭ ਜਾਵੀ। ਇਸ ਲਈ ਹਰ ਇੱਕ ਜੀਵ ਨੂੰ ਚਾਹੀਦਾ ਹੈ ਪਰਮਾਤਮਾ ਦੇ ਨਾਮ ਨੂੰ ਸ਼ਰਵਣ ਕਰਕੇ ਮੰਨਨ ਕਰੇ। ਜਿਨ੍ਹਾਂ ਗੁਰ ਦੀਖਿਆ ਨੂੰ ਸੁਣ ਚਿੱਤ ਧਾਰ ਲਿਆ, ਉਹਨਾਂ ਸੰਦੀ ਗਤ ਕਹੀ ਮੁਖ ਤੋਂ ਨਾ ਜਾਵਦੀ। ਕਾਗਜ਼ ਕਲਮ ਲੈ ਕੇ ਲਿਖ ਨਾ ਕੋ ਸਕਦਾ ਹੈ, ਸਤ ਸਿਮਰਤ ਨੇਤ ਨੇਤ ਹੈ ਬਤਾਵਦੀ। ਜਾਈਏ ਕੁਰਬਾਨ ਸਦਾ ਉਹਨਾਂ ਪਿਆਰੇ ਵੀਰ, ਜਿਨ੍ਹਾਂ ਸੰਦੀ ਜੀਭ ਜਪ ਹਰੀ ਗੁਣ ਗਾਵਦੀ। ਤਾਂ ਤੇ ਹੇ ਭਗਤ ਸੁਣ ਮਨ ਸੱਚੇ ਨਾਮ ਤਾਈਂ, ਇਹੋ ਜਿਹੀ ਵਾਰੀ ਫਿਰ ਹੱਥ ਵੀ ਨਾ ਆਵਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।